ਪੂਪੀ, ਪੂਪੀ, ਕੋਈ ਹੈ ਇੱਥੇ?
ਓਹੋ, ਹੁਣ ਇਹ ਕੌਣ ਆ ਗਿਆ ਇੱਧਰ? ਹਾਂ
ਹਾਂ। ਪੂਪੀ, ਤੇਰੀ ਫਸਲ ਅਸੀਂ ਦੋਵੇਂ ਦੇਖਣਾ ਚਾਹੁੰਦੇ ਆ।
ਹਾਂ, ਕਿਉਂ ਨਹੀਂ, ਚਲੋ ਆਪਾਂ ਚੱਲਦੇ ਹਾਂ।
ਓ ਵਾਹ, ਇਹ ਪਾਲਕ ਤਾਂ ਕਿੰਨੀ ਜ਼ਿਆਦਾ ਵੱਡੀ ਹੋ ਗਈ ਹੈ। ਤੈਨੂੰ ਤਾਂ ਮੰਨਣਾ ਪਏਗਾ ਪੂਪੀ।
ਮੈਂ ਬਹੁਤ ਹੀ ਮਿਹਨਤ ਦੇ ਨਾਲ ਇਸ ਫਸਲ ਨੂੰ ਉਗਾਇਆ ਹੈ।
ਓਏ, ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ ਤੂੰ, ਛੱਡ ਉਹਨੂੰ।
ਕੋਈ ਗੱਲ ਨਹੀਂ ਖਰਗੋਸ਼ ਮਾਂ, ਉਹਨੂੰ ਉਹ ਖਾਣ ਦਿਓ। ਮੈਂ ਪਾਲਕ ਤਾਂ ਵੈਸੇ ਵੀ ਨਹੀਂ ਖਾਂਦਾ ਹਾਂ।
ਫਿਰ ਵੀ ਇਹ ਬਿਲਕੁਲ ਠੀਕ ਨਹੀਂ ਹੈ। ਇਹਦੇ ਮਾਲਕ ਤੋਂ ਪੁੱਛੇ ਬਿਨਾਂ ਅਸੀਂ ਕੁਝ ਵੀ ਨਹੀਂ ਲੈ ਸਕਦੇ। ਹੂੰ।
ਮੇਰੇ ਕੋਲ ਆ ਜਾ ਪਿਆਰੇ ਖਰਗੋਸ਼, ਮੈਂ ਤੈਨੂੰ ਤੋੜ ਕੇ ਦਿੰਨਾ ਹਾਂ।
ਅਰੇ ਰੇ, ਅਰੇ ਇਹ ਕੌਣ ਹੈ? ਇਹ ਕੌਣ ਹੈ ਜਿਹੜਾ ਮੇਰੇ ਪਾਲਕ ਦੇ ਪੱਤੇ ਤੋੜ ਰਿਹਾ ਹੈ?
ਇਹ ਕੌਣ ਹੈ ਜੋ ਮੇਰੇ ਖੇਤ ਦੀ ਪਾਲਕ ਨੂੰ ਮੈਨੂੰ ਤੋੜਨ ਤੋਂ ਰੋਕ ਰਿਹਾ ਹੈ?
ਇਹ ਕੌਣ ਹੋ ਸਕਦਾ ਹੈ ਭਲਾ? ਇਹ ਆਵਾਜ਼ ਕਿੱਥੋਂ ਆ ਰਹੀ ਹੈ?
ਇਹ ਥੱਲੇ ਦੇਖੋ, ਗੰਡੋਆ। ਅਨਿਆਏ ਹੋਵੇਗਾ ਤਾਂ ਮੈਂ ਆਵਾਂਗਾ।
ਕੀ ਤਕਲੀਫ ਹੈ ਤੈਨੂੰ? ਮੇਰੇ ਬਗੀਚੇ ਵਿੱਚ ਆ ਕੇ ਮੇਰੇ ਨਾਲ ਹੀ ਝਗੜਾ ਕਰ ਰਿਹਾ ਤੂੰ?
ਹਾਂ ਹੈ, ਉਹ ਸਭ ਤਾਂ ਠੀਕ ਹੈ। ਇਹ ਖੇਤ ਜਾਂ ਬਗੀਚਾ ਕਿਸ ਦਾ ਹੈ ਇਹ ਮੈਂ ਨਹੀਂ ਜਾਣਦਾ, ਪਰ ਇੱਥੇ ਜਿਸ ਪਾਲਕ ਨੂੰ ਮੈਂ ਉਗਾਇਆ ਹੈ ਕੋਈ ਵੀ ਨਹੀਂ ਤੋੜ ਸਕਦਾ ਮੈਨੂੰ ਪੁੱਛੇ ਬਿਨਾਂ।
ਅੱਛਾ, ਇੰਨਾ ਕਿਸ ਚੀਜ਼ ਦਾ ਘਮੰਡ ਹੈ ਤੈਨੂੰ? ਇਹ ਪੂਪੀ ਦਾ ਬਗੀਚਾ ਹੈ। ਇੱਥੇ ਸਾਰਿਆਂ ਨੂੰ ਪਤਾ ਹੈ ਕਿ ਪੂਪੀ ਹੀ ਇੱਥੇ ਖੇਤੀ ਕਰ ਰਿਹਾ ਸੀਗਾ। ਆ ਗਿਆ ਵੱਡਾ ਮਾਲਕ ਬਣਦਾ।
ਭੈਣ ਜੀ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਹਾਨੂੰ ਨਹੀਂ ਪਤਾ।
ਅੱਛਾ, ਤਾਂ ਫਿਰ ਤੈਨੂੰ ਕੀ ਕਹਿਣਾ ਹੈ? ਚੱਲ ਹੁਣ ਦੱਸ ਵੀ ਦੇ ਕੀ ਗੱਲ ਹੈ।
ਇਹ ਸਾਰਾ ਪਾਲਕ ਕਿਹਨੇ ਬੀਜਿਆ?
ਉਹ ਤਾਂ
ਸਾਡੇ ਪੂਪੀ ਨੇ, ਹੋਰ ਕਿਨੇ?
ਨਹੀਂ, ਇਹ ਪਾਲਕ ਤਾਂ ਬਾਰਿਸ਼ ਦੇ ਵਿੱਚ ਉਗੀ ਹੈ।
ਤਾਂ ਤੁਸੀਂ ਮੰਨ ਲਿਆ ਨਾ ਕਿ ਕਦੇ ਵੀ ਪੌਦਾ ਆਪਣੇ ਆਪ ਉਗਦਾ ਹੁੰਦਾ ਹੈ, ਇਹਦੇ 'ਚ ਖਾਦ ਪਾਣੀ ਪੈਂਦੀ ਹੈ। ਖਾਦ ਕਿਹਨੇ ਪਾਈ ਹੈ?
ਪੂਪੀ ਨੇ ਪਾਈ।
ਨਹੀਂ।
ਹੈ ਉਹ ਸਭ ਛੱਡੋ, ਇਹ ਦੱਸੋ ਇਹਦੇ 'ਚ ਪਾਣੀ ਕਿਹਨੇ ਪਾਇਆ?
ਪਾਣੀ ਤਾਂ ਪੂਪੀ ਨੇ ਹੀ ਪਾਇਆ ਹੈ।
ਨਹੀਂ, ਉਹ ਤਾਂ ਬਾਰਿਸ਼ ਨਾਲ ਹੀ ਹੋਇਆ ਸਭ।
ਇਹਦੇ ਲਈ ਬਾਰਿਸ਼ ਕਾਫੀ ਨਹੀਂ ਹੁੰਦੀ, ਮਿੱਟੀ ਦੇ ਵਿੱਚ ਨਮੀ ਬਣਾ ਕੇ ਰੱਖਣੀ ਪੈਂਦੀ ਹੈ। ਇਹ ਖੇਤ ਕਿਹਨੇ ਵਾਇਆ?
ਪੂਪੀ ਨੇ ਕੀਤਾ।
ਨਹੀਂ।
ਹਾਂ।
ਤਾਂ ਦੱਸੋ, ਪਾਲਕ ਤੋੜਨ ਦਾ ਹੱਕ ਕਿਹਨੂੰ ਹੈ?
ਇਹੋ ਜਿਹੀਆਂ ਗੱਲਾਂ ਨਾ ਕਰ ਤੂੰ ਹੁਣ। ਇਹ ਤਾਂ ਦੱਸ, ਪਰ ਤੇਰਾ ਇਹਦੇ ਨਾਲ ਕੀ ਲੈਣਾ ਦੇਣਾ ਹੈ?
ਦੇਖ ਛੋਟੇ, ਅਸੀਂ ਗੰਡੋਏ ਕੁਦਰਤ ਦੇ ਕਿਸਾਨ ਹੁੰਦੇ ਆਂ। ਮਿੱਟੀ ਨੂੰ ਵਾਹੁਣਾ ਸਾਡਾ ਬਹੁਤ ਪੁਰਾਣਾ ਕੰਮ ਹੈ। ਦੇਖੋ ਜੀ, ਅਸੀਂ ਮਿੱਟੀ ਨੂੰ ਕਿਵੇਂ ਉਪਜਾਊ ਬਣਾ ਕੇ ਰੱਖਣਾ ਹੈ ਇਹ ਜਾਣਦੇ ਹਾਂ। ਮਿੱਟੀ ਵਿੱਚ ਮਿਲੇ ਪਦਾਰਥ ਨੂੰ ਖਾ ਕੇ ਉਹਦੀ ਖਾਦ ਬਣਾਉਂਦੇ ਹਾਂ ਤੇ ਇਹਦੇ ਨਾਲ ਹੀ ਫਸਲ ਵੱਡੀ ਹੋ ਜਾਂਦੀ ਹੈ।
ਤੇ ਐਵੇਂ ਹੀ ਮੇਰੇ ਤੇ ਮੇਰੇ ਦੋਸਤਾਂ ਦੀ ਬਹੁਤ ਦਿਨਾਂ ਦੀ ਮਿਹਨਤ ਕਰਨ ਤੋਂ ਬਾਅਦ ਇੱਥੇ ਪਾਲਕ ਦੀ ਫਸਲ ਵੱਡੀ ਹੋਈ ਹੈ। ਕੀ ਇਹ ਗੱਲ ਤੁਹਾਡੇ ਖਾਨੇ ਪੈ ਗਈ ਹੈ ਜਾਂ ਨਹੀਂ?
ਹਾਂ, ਉਹ ਸਭ ਤਾਂ ਠੀਕ ਹੈ, ਪਰ ਇਹ ਜ਼ਮੀਨ ਤਾਂ ਪੂਪੀ ਦੀ ਹੀ ਹੈ ਨਾ?
ਹੈ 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 ਹੈ, ਜ਼ਮੀਨ? ਪਰ ਉਹ ਕਿਵੇਂ? ਮਿੱਟੀ ਦੇ ਵਿੱਚ ਕੰਮ ਕੌਣ ਕਰਦਾ?
ਉਹ ਤਾਂ ਕਿਸਾਨ।
ਜੇ ਇਹ ਗੱਲ ਹੈ, ਇਸ ਹਿਸਾਬ ਨਾਲ ਇਸ ਜ਼ਮੀਨ ਤੇ ਮੇਰਾ ਹੀ ਹੱਕ ਹੋਇਆ ਨਾ, ਕਿਉਂਕਿ ਇੱਥੇ ਕਿਸਾਨ ਤਾਂ ਮੈਂ ਹੀ ਹਾਂ। ਸਮਝ ਗਏ? ਅਸੀਂ ਗੰਡੋਏ ਜ਼ਮੀਨ ਦੇ ਵਿੱਚ ਹੀ ਰਹਿੰਦੇ ਹਾਂ। ਜਿੱਥੇ ਮਿੱਟੀ ਹੈ ਅਸੀਂ ਉੱਥੇ ਕੰਮ ਕਰਦੇ ਹਾਂ। ਅਸੀਂ ਇਹ ਨਹੀਂ ਦੇਖਦੇ ਕਿ ਉਹ ਕਿਸ ਦਾ ਘਰ ਹੈ।
ਮੇਰੇ ਪਿਆਰੇ ਵੀਰ ਜੀ, ਮੈਂ ਤੁਹਾਡੇ ਨਾਲ ਕੋਈ ਵੀ ਝਗੜਾ ਨਹੀਂ ਕਰਨਾ ਚਾਹੁੰਦਾ। ਜੋ ਵੀ ਤੁਸੀਂ ਕਿਹਾ ਉਹ ਬਿਲਕੁਲ ਸੱਚ ਹੈ। ਮੈਂ ਮੰਨਦਾ ਹਾਂ, ਮੈਂ ਇਸ ਪਾਲਕ ਨੂੰ ਨਹੀਂ ਖਾਂਦਾ ਹਾਂ। ਮੈਂ ਤਾਂ ਇਹਨੂੰ ਵਧਣ ਹੀ ਦਿੱਤਾ ਸੀਗਾ ਤਾਂ ਜੋ ਕੋਈ ਹੋਰ ਇਹਨੂੰ ਖਾ ਸਕੇ। ਬਸ ਇੰਨਾ ਹੀ ਵੀਰ ਜੀ।
ਦੇਖੋ ਛੋਟੇ, ਦਰਖਤ ਤੋਂ ਜੋ ਵੀ ਪੱਤੇ ਟੁੱਟ ਕੇ ਥੱਲੇ ਗਿਰ ਜਾਂਦੇ ਨੇ, ਉਹ ਖਾ ਕੇ ਮੈਂ ਤੇ ਮੇਰਾ ਪਰਿਵਾਰ ਗੁਜ਼ਾਰਾ ਕਰਦਾ ਹੈ।
ਪਰ ਵੀਰ ਜੀ, ਤੁਸੀਂ ਤਾਂ ਬਹੁਤ ਹੀ ਥੋੜੇ ਜਿਹੇ ਲੋਕ ਹੋ।
ਕੀ ਕਿਹਾ ਤੂੰ? ਚੰਗਾ ਮਜ਼ਾਕ ਕੀਤਾ। ਉਹ ਛੋਟਿਆ, ਸਾਡੀ ਗਿਣਤੀ 1 ਲੱਖ ਤੋਂ ਵੀ ਵੱਧ ਹੈ। ਇਹ ਸਭ ਕੁਝ ਮੈਂ ਝਗੜਾ ਕਰਨ ਲਈ ਨਹੀਂ ਦੱਸ ਰਿਹਾ ਹਾਂ, ਪਰ ਮੈਨੂੰ ਮੇਰਾ ਹੱਕ ਤਾਂ ਚਾਹੀਦਾ ਹੀ ਹੈ ਤੇ ਉਹ ਮੈਂ ਜ਼ਰੂਰ ਲੈ ਕੇ ਰਹਾਂਗਾ।
ਬਿਲਕੁਲ ਠੀਕ ਹੈ, ਤੁਹਾਨੂੰ ਜੋ ਚਾਹੀਦਾ ਹੈ ਦੱਸੋ।
ਕੁਝ ਤਾਂ ਮਿੱਠਾ, ਬਸ ਮਿੱਠਾ। ਸਾਨੂੰ ਗੰਡੋਇਆਂ ਨੂੰ ਮਿੱਠਾ ਬਹੁਤ ਜ਼ਿਆਦਾ ਪਸੰਦ ਹੈ।
ਇਹੀ ਗੱਲ ਹੈ, ਉਹ ਮੈਂ ਵੇਖ ਲਵਾਂਗਾ। ਇਸ ਵਕਤ ਇਹਨਾਂ ਨੂੰ ਪਾਲਕ ਦੇ ਦਿਓ ਤੁਸੀਂ।
ਹੈ ਹੈ ਹੈ, ਚਲੋ ਫਿਰ ਇਹ ਵੀ ਠੀਕ ਹੈ।
ਪੂਪੀ, ਕੁਝ ਮਿੱਠਾ ਲਿਆਉਣ 'ਚ ਮੈਂ ਵੀ ਤੇਰੀ ਮਦਦ ਕਰਾਂਗੀ।
ਨਹੀਂ ਨਹੀਂ ਖਰਗੋਸ਼ ਮਾਂ, ਤੁਹਾਨੂੰ ਜਿੰਨੀ ਵੀ ਪਾਲਕ ਚਾਹੀਦੀ ਹੈ ਨਾ, ਤੁਸੀਂ ਇੱਥੋਂ ਲਿਜਾ ਸਕਦੇ ਹੋ। ਕੁਝ ਮਿੱਠਾ ਲੈ ਕੇ ਆਉਣ ਲਈ ਮੇਰੇ ਕੋਲ ਇੱਕ ਦੋਸਤ ਹੈਗਾ ਆ, ਮਧੂਮੱਖੀ।
ਅੱਛਾ ਠੀਕ ਹੈ, ਫਿਰ ਮੈਂ ਜਾ ਕੇ ਗਾਜਰ ਤੇ ਪੱਤਾ ਗੋਭੀ ਦੇ ਬੀਜ ਲੈ ਕੇ ਆਨੀ ਆ।
ਹੈ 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 ਹੈ, ਵਧੀਆ ਵਧੀਆ। ਹਾਂ, ਬੀਜ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਇੱਧਰ ਆ ਛੋਟੇ, ਇੱਧਰ ਜਿੰਨਾ ਵੀ ਪਾਲਕ ਹੈ ਤੁਸੀਂ ਲੈ ਕੇ ਜਾ ਸਕਦੇ ਹੋ, ਠੀਕ ਹੈ? ਉਹ ਛੋਟੇ, ਉਹ ਮੈਂ ਤਾਂ ਮਜ਼ਾਕ ਕਰ ਰਿਹਾ ਸੀ ਓਏ। ਹੈ ਉਹ ਛੋਟੇ ਨਾਰਾਜ਼ ਹੋ ਗਿਆ। ਹੈ।
<laughs>